ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇੱਥੇ ਮਨਵੀਰ ਤੇ ਮਨਵੀਰ ਦਾ ਬਾਬਾ ਰੁਕਣਗੇ ਜੀ ਕਰਤਾਰਪੁਰ। ਮੈਂ ਤੇ ਮੇਰੀ ਸਿਸਟਰ ਜਾਵਾਂਗੇ ਜੀ ਜਲੰਧਰ, ਕਿਉਂਕਿ ਮੇਰੀ ਭਾਬੀ ਨੂੰ ਕੀਤਾ ਹੋਇਆ ਐਡਮਿਟ ਤੇ ਸਾਡੇ ਘਰੇ ਆਉਣ ਵਾਲਾ ਜੀ ਨੰਨਾ ਮੁੰਨਾ ਮਹਿਮਾਨ। ਤੇ ਸੋ ਅਸੀਂ ਦੋਨੇ ਜਾਣੀਆਂ ਪਹਿਲਾਂ ਹੀ ਉੱਥੇ ਚਲੇ ਜਾਵਾਂਗੀਆਂ ਆਪਣੀ ਭਾਬੀ ਕੋਲ, ਤਾਂ ਜੋ ਉਹਨੂੰ ਫੀਲ ਨਾ ਹੋਵੇ, ਕੋਈ ਵੀ ਉਹਨੂੰ ਲੋੜ ਹੋਵੇ, ਕੁਛ ਵੀ ਆ, ਤੇ ਉਹਦੀ ਅਸੀਂ ਹੈਲਪ ਜਿਹੜੀ ਉਹ ਕਰ ਸਕੀਏ। ਤੇ ਇੱਥੇ ਜੀ ਅਸੀਂ ਲੈ ਲਾਂਗੇ ਪਹਿਲਾਂ ਜਾਣ ਤੋਂ ਪਹਿਲਾਂ ਬੱਚੇ ਦੇ ਕੱਪੜੇ, ਕਿਉਂਕਿ ਸਾਨੂੰ ਨਹੀਂ ਪਤਾ ਬੇਬੀ ਗਰਲ ਹੋਣੀ ਜਾਂ ਬੇਬੀ ਬੁਆਏ ਹੋਣਾ। ਸੋ ਆਪਾਂ ਇੱਦਾਂ ਦੇ ਕੱਪੜੇ ਲਵਾਂਗੇ ਜਿਹੜੇ ਦੋਨੇ ਜੈਂਡਰਸ ਦੇ ਲਈ, ਦੋਨਾਂ ਜੈਂਡਰਸ ਦੇ ਵਿੱਚ ਪੈ ਸਕਣ, ਨਿਊਟਰਲ ਜਿਹੇ ਕਲਰ ਉਹ ਲਵਾਂਗੇ। ਕਿਉਂਕਿ ਉਹਨੂੰ ਕੀ ਕਹੀਦਾ, ਸਾਡੇ ਪਹਿਲਾਂ ਨਹੀਂ ਕੱਪੜਾ ਲੈ ਕੇ ਰੱਖਦੇ ਕੋਈ ਵੀ। ਪੂਰੇ ਟਾਈਮ 'ਤੇ ਜਾਂ ਜਦੋਂ ਬੱਚੇ ਦਾ ਜਨਮ ਹੋਣ ਲੱਗਦਾ ਜਾਂ ਜਨਮ ਹੋਣ ਤੋਂ ਬਾਅਦ ਵਿੱਚ, ਉਦੋਂ ਹੀ ਕੱਪੜੇ ਲੈਂਦੇ ਆ। ਪਹਿਲਾਂ ਸਾਡੇ ਕੱਪੜੇ ਜਿਹੜੇ ਉਹ ਲੈ ਕੇ ਨਹੀਂ ਰੱਖਦੇ। ਤਾਂ ਇਸ ਕਰਕੇ ਅਸੀਂ ਜਾਣ ਤੋਂ ਪਹਿਲਾਂ ਇੱਥੇ ਉਹਦੇ ਦੋ ਤਿੰਨ ਸੂਟ ਤੇ ਇੱਕ ਕੰਬਲੀ ਜਿਹੜੀ ਉਹਨੂੰ ਰੈਪ ਕਰਨ ਵਾਸਤੇ ਬੱਚੇ ਨੂੰ, ਉਹ ਅਸੀਂ ਉਹਨੂੰ ਕੀ ਕਹੀਦਾ ਲੈ ਲਈ ਸੀ। ਤੇ ਇੱਥੇ ਕੰਬਲੀ ਕੁੰਬਲੀ ਲੈ ਕੇ, ਸਾਰੇ ਦੇ ਸੂਟ ਵਗੈਰਾ ਲੈ ਕੇ ਤੇ ਅਸੀਂ ਜਾਵਾਂਗੇ ਉਹਨੂੰ ਕੀ ਕਹੀਦਾ ਜਲੰਧਰ ਹੌਸਪੀਟਲ। ਤੇ ਜਦੋਂ ਤੱਕ ਮਤਲਬ ਕਿ ਤੁਹਾਨੂੰ ਅੱਗੇ ਦਿਖਾਉਣਾ ਵੀਡੀਓਜ਼ ਦੇ ਵਿੱਚ ਬੱਚੇ ਨੂੰ ਮੈਂ ਉਠਾਇਆ ਹੋਇਆ, ਪਰ ਉਸ ਟਾਈਮ 'ਤੇ ਉਹ ਬੱਚੇ ਦਾ ਜਨਮ ਹੋਣ ਤੱਕ ਦੇ ਕਿੰਨੇ ਘੰਟੇ ਲੱਗੇ, ਕਿੰਨੀ ਤਕਲੀਫ ਹੋਈ ਸਾਡੀ ਭਾਬੀ ਨੂੰ, ਉਹ ਮੈਂ ਗਾਂਹ ਵੀਡੀਓਜ਼ 'ਚ ਦੱਸੂੰਗੀ, ਕਿਉਂਕਿ ਮੈਨੂੰ ਉਹ ਤਕਲੀਫ ਦਾ ਕੋਈ ਅੰਦਾਜ਼ਾ ਨਹੀਂ, ਕਿਉਂਕਿ ਮੇਰੇ ਮਨਵੀਰ ਜਦੋਂ ਹੋਇਆ ਸੀ, ਇਹ ਸਿਜ਼ੇਰੀਅਨ ਨਾਲ ਹੋਇਆ ਸੀ। ਮਤਲਬ ਕਿ ਖੁਦ ਹੀ ਮੈਂ ਸਿਜ਼ੇਰੀਅਨ ਜਿਹੜਾ ਸੀ ਕਰਵਾ ਦਿੱਤਾ ਸੀਗਾ। ਸੋ ਮੈਨੂੰ ਲੇਬਰ ਪੇਨ ਜਿਹੜੇ ਹੁੰਦੇ ਆ ਜਾਂ ਜਿਹੜੀ ਨੋਰਮਲ ਡਿਲੀਵਰੀ ਆ, ਇਹਦਾ ਮੈਨੂੰ ਕੋਈ ਵੀ ਉਹ ਅੰਦਾਜ਼ਾ ਨਹੀਂ ਵੀ ਇੰਨਾ ਮਤਲਬ ਕਿ ਪੇਨ ਹੁੰਦੀ ਹੈ। ਇੱਥੇ ਜੀ ਮੇਰਾ ਭਤੀਜਾ ਆ ਗਿਆ ਤੇ ਇਹਨੂੰ ਚੱਕਿਆ ਹੋਇਆ ਮੈਂ, ਮੇਰੇ ਬਾਲ ਬੂਲ ਖਿੱਲਰੇ, ਕਿਉਂਕਿ ਇੰਨੇ ਤਕਲੀਫ ਵਿੱਚ ਸੀ ਮੇਰੀ ਭਾਬੀ, ਕਿੱਦਾਂ ਉਹਨੂੰ ਮੈਂ ਸਾਂਭਿਆ, ਮੇਰੀ ਭੈਣ ਨੇ ਸਾਂਭਿਆ। ਮੰਮੀਆਂ ਤਾਂ ਹਜੇ ਉਹ ਟੈਨਸ਼ਨ ਜਿਹੀ ਵਿੱਚ ਹੀ ਸੀਗੀ, ਅਸੀਂ ਦੋਨੇ ਉਹਨੂੰ ਸਾਂਭਦੀਆਂ ਰਹੀਆਂ, ਇਸ ਕਰਕੇ ਇੰਨਾ ਬੁਰਾ ਹਾਲ ਜਿਹੜਾ ਉਹ ਹੋਇਆ ਹੋਇਆ। ਤੇ ਇੱਥੇ ਇਹਦੀ ਲੱਤ ਨੰਗੀ ਸੀ, ਮੈਂ ਉਹ ਕਹਿ ਰਹੀ ਸੀ ਇਹਨੂੰ ਢੱਕ ਕਾਕੇ ਦੀ, ਤੇ ਇਹ ਛੋਟੀ ਭੈਣ ਨੇ ਚੱਕਿਆ ਹੋਇਆ। ਤੇ ਪਰ ਪਰਮਾਤਮਾ ਨੇ ਬਹੁਤ ਮਿਹਰ ਕੀਤੀ, ਜਿੰਨੀ ਤਕਲੀਫ ਨਾਲ ਅਸੀਂ ਪਹੁੰਚੇ, ਜਿੱਥੇ ਜਿੱਥੇ ਜੋ ਜੋ ਮਤਲਬ ਕਿ ਹੋਇਆ, ਬਹੁਤ ਹੀ ਮੁਸ਼ਕਲ ਹੋਈ, ਪਰ ਫਿਰ ਵੀ ਬਾਬਾ ਜੀ ਦੀ ਬਹੁਤ ਮਿਹਰ ਰਹੀ। ਮਾਂ ਵੀ ਅਤੇ ਬੱਚਾ ਵੀ ਦੋਨੇ ਰਾਜੀ ਆ ਤੇ ਠੀਕ ਠਾਕ ਆ, ਤੇ ਨੋਰਮਲ ਡਿਲੀਵਰੀ ਹੋਈ ਮੇਰੀ ਭਾਬੀ ਦੀ। ਤੇ ਚਲੋ ਜੀ, ਅੱਗੇ ਤੁਹਾਨੂੰ ਦੱਸਦੇ ਹਾਂ ਕੀ ਹੋਇਆ ਸੀ।
تے ایتھے جی میں واپس آ گئی گھر۔ منگو گنگا دی وی ਟੈਨਸ਼ਨ وی جا کے ਧਾਰ کڈھنی آ۔
کلی منگو دی کڈھنی آ۔
ਮੰਗੋ ਦੀ ਧਾਰ ਕੱਢਣੀ، ਫਿਰ ਵੀ ਕਿਸੇ ਟਾਈਮ ਗੰਗਾ ਦਾ ਵੀ ਤੇ ਉਹੀ ਹੋਣਾ ਧਾਰ ਕੱਢਣ ਦਾ ਟਾਈਮ। ਤੇ ਬਹੁਤ ਮੁਸ਼ਕਲ ਹੋਈ ਬਈ। ਓਹੋ ਹੋ ਹੋ। 4:30 ਵਜੇ ਮੈਂ ਉੱਥੋਂ ਬੱਸ 'ਚ ਚੜ੍ਹ ਗਈ ਤੇ ਧਾਰ ਥੋੜ੍ਹੀ ਲੇਟ ਹੋ ਜਾਣੀ ਹੁਣ। ਬਸ ਅਜੇ ਅਸੀਂ ਜਾਣ ਡਏ ਆਂ। ਤੇ ਮੈਂ ਜ਼ਿੰਦਗੀ ਦੇ ਵਿੱਚ ਤਕਰੀਬਨ ਕਮ ਸੇ ਕਮ 16-17 ਸਾਲ ਹੋ ਗਏ, 16-17 ਸਾਲ ਹੋ ਗਏ ਮੈਂ ਬੱਸ ਦਾ ਸਫ਼ਰ ਨਹੀਂ ਕੀਤਾ। ਜੋ ਮੈਨੂੰ ਉਹ ਅਲਸਰੇਟਿਵ ਕੋਲਾਈਟਿਸ ਦੀ ਮੈਨੂੰ ਪ੍ਰੋਬਲਮ ਹੋ ਗਈ ਤੇ IBS-D ਦੀ, ਮੈਂ ਬੱਸ ਦੇ ਵਿੱਚ ਬੈਠ ਕੇ ਵੀ ਨਹੀਂ ਦੇਖਿਆ ਬਈ ਕਿੱਦਾਂ ਬੈਠੀ ਦਾ। I think 16-17 ਤੇ ਲਾਜ਼ਮੀ ਆ ਸ਼ਾਇਦ, ਹਾਂ, ਹੋ ਹੀ ਗਏ ਇੰਨੇ ਟਾਈਮ, ਕਾਫੀ ਟਾਈਮ ਹੋ ਗਿਆ ਮੈਨੂੰ। 10 ਸਾਲ ਤੋਂ ਉੱਤੇ ਤਾਂ ਪੱਕੇ ਹੀ ਆ ਨਾ, ਮੈਂ ਬੱਸ 'ਚ ਬੈਠ ਕੇ ਨਹੀਂ ਦੇਖਿਆ, ਬੱਸ ਦਾ ਸਫ਼ਰ ਮੈਂ ਕੀਤਾ ਹੀ ਨਹੀਂ। ਮਤਲਬ ਕਿ ਰਿਸ਼ਤੇਦਾਰੀ 'ਚ ਵੀ ਮੈਨੂੰ ਨਾ ਜਾਣਾ ਮਨਜ਼ੂਰ ਹੁੰਦਾ ਸੀ, ਪਰ ਮੈਂ ਟਰੈਵਲ ਨਹੀਂ ਸੀ ਕਦੀ ਕੀਤਾ। ਤੇ ਮੇਰੇ ਵੱਡੇ ਭਰਾ ਦੇ ਹੋਇਆ ਜੀ ਕਾਕਾ, ਤੇ ਨਾਰਮਲ ਹੋਇਆ ਬੇਬੀ ਬੁਆਏ। ਪਰ ਜੋ ਹਾਲਾਤ ਸੀਗੇ, ਜੋ ਸਾਡੀ ਭਾਬੀ ਦੀ ਕੰਡੀਸ਼ਨ ਸੀ, ਓਹੋ, ਕਿੱਦਾਂ ਅਸੀਂ ਉਹਨੂੰ ਹੈਂਡਲ ਕੀਤਾ। ਮੈਂ ਜ਼ਿੰਦਗੀ 'ਚ ਫਸਟ ਟਾਈਮ ਦੇਖੀ ਨਾਰਮਲ, ਦੇਖੀ ਨਹੀਂ, ਮਤਲਬ ਕਿ ਇੱਕ ਅਹਿਸਾਸ, ਉਹ ਪੇਨ, ਉਹ ਜਿਹਨੂੰ ਕਹਿ ਦੋ ਨਾ, ਮੈਨੂੰ ਐਦਾਂ ਲੱਗੇ ਵੀ ਔਰਤ ਲਈ, ਮਨਵੀਰ, ਤੈਨੂੰ ਮੈਂ ਦੱਸ ਨਹੀਂ ਸਕਦੀ, ਮੈਂ ਉੱਥੇ ਰੋਈ, ਮੈਨੂੰ ਇੰਨਾ ਰੋਣਾ ਆਇਆ ਉਹਦੇ ਵੱਲ ਦੇਖ ਕੇ, ਮਤਲਬ ਕਿ ਮੇਰੇ ਕੋਲ ਵਲੌਗ ਵੀ ਨਹੀਂ ਬਣਾਇਆ ਗਿਆ, ਨਾ ਮੈਂ ਬਣਾਉਣਾ ਹੀ ਚਾਹੁੰਦੀ ਸੀ, ਕਿਉਂਕਿ ਮੈਨੂੰ ਪਤਾ ਹੈ ਉਹਨਾਂ ਦੀ ਪਰਸਨਲ ਲਾਈਫ ਆ, ਹਨਾ, ਤੇ ਕਿਸੇ ਵੀ ਲੇਡੀ ਨੂੰ ਲੇਬਰ ਪੇਨ 'ਚ ਦਿਖਾਉਣਾ ਜਾਂ ਕੁਛ ਵੀ ਇਦਾਂ ਦਾ ਵੀ ਉਹ ਚੰਗਾ ਨਹੀਂ ਲੱਗਦਾ ਨਾ, ਕਿਉਂਕਿ ਉਹ ਟਾਈਮ ਹੀ ਉਦਾਂ ਦਾ ਹੁੰਦਾ। ਤੇ ਪਰ ਮੈਂ ਉਹਨੂੰ ਬੜਾ ਹੀ ਸਾਂਭਿਆ, ਮੈਂ ਉਹਨੂੰ ਜੱਫੀਆਂ ਪਾ ਪਾ ਕੇ, ਪਿਆਰ ਨਾਲ ਪੁਚਕਾਰ ਕੇ, ਉਹ ਮਤਲਬ ਕਿ ਉਹਨੂੰ ਹੌਸਲਾ ਦੇ ਦੇ ਕੇ, ਮਤਲਬ ਕਿ ਇਦਾਂ ਦੀ ਹਾਲਤ ਸੀ ਉਹਦੀ ਵੀ ਮੈਂ ਕਹਿੰਨੀ ਸ਼ੁਕਰ ਆ ਪਰਮਾਤਮਾ ਨੇ ਉਹਦੇ ਤੇ ਮਿਹਰ ਕੀਤੀ, ਬੱਚਾ ਵੀ ਤੇ ਮਾਂ ਵੀ ਦੋਨੇ ਠੀਕ ਠਾਕ ਆ। ਪਰ ਜਿੱਦਾਂ ਦੇ ਹਾਲਾਤ ਹੋ ਗਏ ਸੀ, ਮਤਲਬ ਕਿ ਇਹ ਪਹਿਲਾਂ ਲੈ ਗਏ ਸਿਵਲ ਹਸਪੀਟਲ, ਇਹਨਾਂ ਨੂੰ ਸੀ ਅਸੀਂ ਨਾਰਮਲੀ ਡਿਲੀਵਰੀ ਜਿਹੜੀ ਉਹ ਕਰਵਾਉਣੀ ਆ। ਮੇਰੀ ਭਾਬੀ ਆਪਣੇ ਪੇਕਿਆਂ ਦੇ ਸੀ, ਉਹ ਵੀ ਚਲੋ ਆਪਣੀ ਥਾਂ ਸਹੀ ਸੀ, ਉਹਨਾਂ ਨੂੰ ਇਹ ਸੀ ਵੀ ਚਲੋ ਨਾਰਮਲ ਡਿਲੀਵਰੀ ਹੋ ਜਾਵੇ ਵਧੀਆ। ਜਦੋਂ ਸਿਵਲ ਹਸਪੀਟਲ ਲੈ ਕੇ ਗਏ, ਉੱਥੋਂ ਦੇ ਮੈਂ ਹਾਲਾਤ ਦੇਖੇ, ਨਾ ਉਹ ਧਿਆਨ ਦੇਣ, ਨਾ ਉਹਨਾਂ ਨੂੰ ਇਹ ਕੋਈ ਇਹਨੂੰ ਲੇਬਰ, ਮਤਲਬ ਕਿ ਪੇਨਸ ਲੱਗੀਆਂ ਹੋਈਆਂ, ਲੇਬਰ ਪੇਨਸ, ਵੀ ਅਸੀਂ ਕੁਛ ਕਰੀਏ ਜਾਂ ਇਹਦੇ ਵੱਲ ਧਿਆਨ ਦਈਏ, ਕੋਈ ਮਤਲਬ ਨਹੀਂ। ਉਹਦਾ ਇੰਨਾ ਕੁ ਬੁਰਾ ਹਾਲ, ਉਹ ਮੈਨੂੰ ਕਹੇ, "ਦੀਦੀ, ਮੈਨੂੰ ਆਪਰੇਟ ਕਰਾ ਦਿਓ, ਮੇਰਾ ਆਪਰੇਸ਼ਨ ਕਰਾ ਦਿਓ, ਮੈਂ ਮਰ ਜਾਣਾ।" ਮੈਂ ਉਹਨੂੰ ਜੱਫੀਆਂ ਪਾ ਪਾ ਕੇ ਸਾਂਭਿਆ ਆਪਣੀ ਭਾਬੀ ਨੂੰ। ਮੈਂ ਕਿਹਾ, "ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਅਸੀਂ ਸਾਰੇ ਤੇਰੇ ਨਾਲ ਆ।" ਮੇਰੀ ਛੋਟੀ ਭੈਣ ਸੀ, ਇੱਧਰਲੀ ਮੰਮੀ ਵੀ ਸੀ, ਉੱਧਰਲੀ ਵੀ ਸੀ, ਦੋਨੇ ਮੰਮੀਆਂ ਸੀਗੀਆਂ। ਉਹਨਾਂ ਦਾ ਬ੍ਰਦਰ ਸੀ ਭਾਬੀ ਮੇਰੀ ਦਾ, ਮੇਰਾ ਆਪਦਾ ਭਰਾ ਤਾਂ ਬਾਹਰ ਆ। ਦੋ ਭਰਾ ਸੀਗੇ ਭਾਬੀ ਦੇ। ਤੇ ਉਹ ਸਿਵਲ ਹਸਪੀਟਲ ਕਹੇ ਮੈਂ ਰੁਕਣਾ ਹੀ ਨਹੀਂ, ਕਿਉਂਕਿ ਉੱਥੇ ਲੇਡੀਜ਼ ਦੇ ਇੰਨੇ ਬੁਰੇ ਹਾਲ ਸੀ, ਜਿਹੜਾ ਉਹਨਾਂ ਦਾ, ਜਿਹਨੂੰ ਕਹਿ ਦੋ ਕਿ ਟਰੀਟ ਕਰਨ ਦਾ ਸੀ ਨਾ ਉਹ ਢੰਗ ਨਰਸਾਂ ਦਾ, ਇੰਨਾ ਰੂਡ, ਇੰਨਾ ਰੂਡ ਬਿਹੇਵੀਅਰ ਤੇ ਇੰਨੇ ਰੂਡ ਤਰੀਕੇ ਨਾਲ ਮਤਲਬ ਕਿ ਉਹ ਹੈਂਡਲ ਕਰਦੀਆਂ ਸਾਰਾ ਕੁਝ, ਪੇਸ਼ੈਂਟ ਵੱਲ ਧਿਆਨ ਦਿੱਤੀਆਂ ਵੀ ਉਹ ਡਰ ਗਈ ਸੀ, ਬਿਲਕੁਲ ਡਰ ਗਈ ਸੀ ਉਹ। ਉਹ ਕਹਿੰਦੀ, "ਨਹੀਂ ਦੀਦੀ, ਮੈਨੂੰ ਲੈ ਜਾਓ।" ਫੇਰ ਅਸੀਂ ਉੱਥੋਂ ਇੱਕ ਹੋਰ ਹਸਪੀਟਲ ਜਿੱਥੇ ਮਨਵੀਰ ਦਾ ਜਨਮ ਹੋਇਆ ਸੀ, ਮਨਵੀਰ ਬੇਰੀ ਹਸਪੀਟਲ, ਜਲੰਧਰ ਸਿਵਲ ਹਸਪੀਟਲ ਦੇ ਲਾਗੇ ਪੈ ਜਾਂਦਾ, ਉੱਥੇ ਲੈ ਕੇ ਗਈ ਮੈਂ। ਮੈਂ ਕਿਹਾ, "ਇੱਥੇ ਲੈ ਜਾਂਦੇ ਚਲੋ, ਸੀਮਾ ਬੇਰੀ ਮੈਡਮ ਬਹੁਤ ਸਿਆਣੇ ਮੈਡਮ।" ਉਹ ਜਦੋਂ ਉੱਥੇ ਗਏ ਜੀ, ਉਹ ਕਹਿੰਦੇ ਵੀ ਮੈਡਮ ਆਊਟ ਆਫ ਕੰਟਰੀ ਜਿਹੜੇ ਉਹ ਗਏ ਹੋਏ ਆ, ਤੇ ਤੁਸੀਂ ਹੋਰ ਕਿਤੇ ਲੈ ਜਾਓ। ਫਿਰ ਉਹਨਾਂ ਦੇ ਬ੍ਰਦਰ ਕਹਿੰਦੇ, ਹੁਣ ਇਹ ਰਿਸਕ ਜਿਹਾ ਹੀ ਆ ਵੀ ਜਲੰਧਰ ਦੀ ਬਜਾਏ ਆਪਾਂ ਨਕੋਦਰ ਛਾਬੜਾ ਹਸਪੀਟਲ ਆ, ਉੱਥੇ ਲੈ ਜਾਂਦੇ ਆ। ਉਧਰੋਂ ਸਾਡੀ ਭਾਬੀ ਦੀ ਹਾਲਤ ਹੋਰ ਵੀ ਖਰਾਬ ਹੋ ਗਈ ਜਾਵੇ। ਅਸੀਂ ਜੀ ਛਾਬੜਾ ਹਸਪੀਟਲ ਲੈ ਕੇ ਚੱਲੇ, ਛਾਬੜਾ ਹਸਪੀਟਲ ਪਹੁੰਚਣ ਨੂੰ ਸਿਰਫ ਰਹਿ ਗਏ ਸੀਗੇ 2 ਕਿਲੋਮੀਟਰ, ਮਨੀ ਹੱਦ 2 ਜਾਂ 4 ਕਿਲੋਮੀਟਰ, ਇੰਨਾ ਕੁ ਰਹਿ ਗਿਆ ਸੀ। ਤੁਸੀਂ ਮੰਨਣਾ, ਗੱਡੀ ਇੱਕਦਮ ਖਰਾਬ ਹੋ ਗਈ। ਗੱਡੀ ਚਲਦੀ ਚਲਦੀ ਜਿਹੜੀ ਉਹ ਖੜੀ ਹੋ ਗਈ, ਚੱਲਣੋਂ ਹੀ ਹਟ ਗਈ ਗੱਡੀ। ਫੇਰ ਉਹਨਾਂ ਨੇ ਜੈਸੇ ਤੈਸੇ ਕਰਕੇ ਭਰਾਵਾਂ ਨੇ ਉਹਨਾਂ ਦੇ, ਮਤਲਬ ਕਿ ਉਹਦੇ ਭਰਾ ਭਾਬੀ ਦੇ ਤੇ ਸਾਡੇ ਵੀ ਭਰਾ ਹੀ ਹੋਏ, ਉਹਨਾਂ ਭਰਾਵਾਂ ਨੇ ਕੀ ਕੀਤਾ, ਦੋਨਾਂ ਨੇ ਗੱਡੀ ਜਿਹੜੀ ਉਹ ਸਟਾਰਟ ਕੀਤੀ। ਫੇਰ ਅਸੀਂ ਹਜੇ ਜਾ ਕੇ ਛਾਬੜਾ ਹਸਪੀਟਲ ਅਸੀਂ ਪੈਰ ਹੀ ਰੱਖਿਆ, ਡਾਕਟਰ ਨੇ ਹਜੇ ਸਾਡੇ ਕੋਲ ਜਸਟ, ਮੈਂ ਜਲਦੀ ਜਲਦੀ ਜਾ ਕੇ ਵੀਲ ਚੇਅਰ ਮੰਗਾਈ, ਛੋਟੀ ਭੈਣ ਮੇਰੀ ਭਾਬੀ ਕੋਲ ਸੀ, ਵੀਲ ਚੇਅਰ 'ਚ ਉਹਨੂੰ ਬਿਠਾਇਆ ਹੀ ਆ, ਹਜੇ ਅਸੀਂ ਲੈ ਕੇ ਹੀ ਗਏ ਆ, ਜਦ ਨੂੰ ਜਿਹੜਾ ਬੱਚੇ ਦਾ ਬਰਥ ਹੋ ਗਿਆ, ਜਨਮ ਹੋ ਗਿਆ। ਓਹੋ, ਪਹਿਲਾਂ ਅਸੀਂ ਬਸ ਸਾਨੂੰ ਇਹ ਸੀ ਵੀ ਦੋਨੇ ਜਾਣੇ ਠੀਕ ਹੋਣ, ਕਿਉਂਕਿ ਜੋ ਹਾਲਾਤ ਸਾਡੀ ਭਾਬੀ ਦੇ ਬਣ ਗਏ ਸੀਗੇ, ਮਤਲਬ ਕਿ ਉਹ ਕਮਲੀ ਨੂੰ ਉੱਥੋਂ ਆਉਣਾ ਨਹੀਂ ਸੀ ਚਾਹੀਦਾ। ਉਹ ਕਹੇ, "ਨਹੀਂ, ਮੈਨੂੰ ਬਸ ਇੱਥੋਂ ਸਿਵਲ ਹਸਪੀਟਲ ਤੋਂ ਲੈ ਜਾਓ," ਤੇ ਉਹ ਕਹੀ ਜਾਣ, "ਹੋ ਜਾਣਾ ਨਾਰਮਲ, ਹੋ ਜਾਣਾ ਨਾਰਮਲ।" ਓਹੋ, ਬਹੁਤ ਹੀ ਹੈਕਟਿਕ, ਹੈਕਟਿਕ ਡੇ ਜਿਹਨੂੰ ਕਹਿ ਦੋ ਨਾ, ਉਹ ਸੀਗਾ। ਤੇ ਚਲੋ ਪਰਮਾਤਮਾ ਨੇ ਮਿਹਰ ਕੀਤੀ, ਬੱਚਾ ਜੱਚਾ ਦੋਨੋਂ ਰਾਜੀ ਆ ਤੇ ਰਾਜੀ ਰਹਿਣ ਤੇ ਤੰਦਰੁਸਤ ਰਹਿਣ। ਤੇ ਹੁਣ ਮੈਂ ਜਾ ਕੇ ਆਪਦੇ ਬੱਚਿਆਂ ਦੀਆਂ ਦੇਖਾਂ ਕੀ ਹਾਲਾਤ ਆ, ਤੇ ਮੰਗੋ ਦੀ ਮੈਂ ਜਾ ਕੇ ਧਾਰ ਕੱਢਾਂ। ਮਿਲਦੇ ਆ ਜੀ ਉੱਥੇ। ਦੇਖਦੇ ਮੇਰੇ ਵੱਲ ਦੇਖ ਕਿੱਦਾਂ ਡੇਲੇ ਕੱਢਦੀ ਐ ਉਹ। ਹਾਏ ਮੰਗੋ, ਮੈਂ ਲੇਟ ਹੋ ਗਈ ਅੱਜ। ਵਧਾਈਆਂ ਮੰਗੋ, ਆਪਣੇ ਘਰੇ ਕਾਕਾ ਆਇਆ ਨਵਾਂ। ਲਾ ਲਾਂ ਪਹਿਲਾਂ ਜੀ, ਮੈਂ ਸੈਂਡਲ ਲਾ ਲਵਾਂ, ਨਵੇਂ ਕੱਪੜੇ ਪਾ ਕੇ ਧਾਰ ਕੱਢਣੀ ਪੈਣੀ ਹੁਣ, ਤੇ ਆਪਦੇ ਬੂਟ ਪਾ ਲਾਂ।
ਆਹ ਕੰਮ ਹੁੰਦੇ ਆ ਪਸ਼ੂ ਰੱਖਿਆਂ ਤੇ, ਬੰਦਾ ਕਿਤੇ ਜਾਣ ਜੋਗਾ ਨਹੀਂ। ਮੰਗੋ ਕਹਿੰਦੀ ਹੋਣੀ ਅੱਜ ਨਵਾਂ ਸੂਟ ਪਾ ਕੇ ਆ ਗਈ ਫੇਰ ਧਾਰ ਕੱਢਣ ਵਾਸਤੇ।
ਨਵਾਂ ਵੀ ਤੇ ਲੇਟ ਵੀ।
ਲੇਟ ਵੀ ਆ ਗਈ ਕਹਿੰਦੀ ਹੋਣੀ ਆ। ਪਸ਼ੂ ਰੱਖ ਕੇ ਮੈਂ ਤਾਂ ਕਹੀ ਜਾਵਾਂ, ਮੈਨੂੰ ਇੱਥੋਂ ਚਾੜ੍ਹ ਦਿਓ ਜਲੰਧਰੋਂ, ਨਕੋਦਰ ਚੌਂਕ ਚੋਂ, ਮੈਂ ਚਲੇ ਜਾਵਾਂ ਵਾਪਸ। ਪਰ ਜੋ ਉਹਦੇ ਹਾਲਾਤ ਸੀ ਵਹੁਟੀ ਦੇ, ਮੈਂ ਤਾਂ ਨਹੀਂ ਮਨੀ ਕਿਹਾ ਉਹਨਾਂ ਨੇ। ਮੈਂ ਕਿਹਾ ਉਹਨਾਂ ਨੇ ਕਹਿਣਾ ਇਹ ਇੱਥੋਂ ਹੀ ਚਲੇ ਗਈ। ਮੈਂ ਕਿਹਾ ਹੁਣ ਜੋ ਹੋਊ ਦੇਖੀ ਜਾਊ, ਹਨਾ, ਤਾਂ ਮੈਂ ਚਲੇ ਗਈ ਸੀਗੀ। ਇਹ ਜੀ ਮਨੀ ਅੱਜ ਫੀਡ ਵੀ ਲੈ ਆਇਆ ਗੰਗਾ ਦੀ, ਓ ਸੌਰੀ, ਮੰਗੋ ਦੀ। ਗੰਗਾ ਦੀ ਵੀ ਲਿਆਉਣੀ ਆ ਫੀਡ, ਉਹ ਜਿਹੜੀ ਦੱਸੀ ਆ ਨਾ।
ਚੈੱਕ ਪਾਸ ਕਰਾ ਲਈ ਉਹਨੂੰ, 3 ਮਹੀਨੇ ਪੂਰੇ ਹੋ ਜਾਣ, ਫੇਰ ਉਹਦੀ ਕਰਾ ਲਈ।
ਹਾਂ ਹੋ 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 ਹੋ। ਮਨੀ, ਪਰ ਮੈਨੂੰ ਬੱਸ 'ਚ ਬੈਠੀ ਨੂੰ ਏਦਾਂ ਹੋਵੇ ਨਾ, ਮੈਂ ਬੈਠੀ ਨਹੀਂ ਨਾ ਕਦੀ, ਕਿੰਨਾ ਚਿਰ ਹੋ ਗਿਆ। ਵਿੱਚ ਹੀ ਵੜ ਜਾ ਬੋਰੇ ਦੇ। ਮੈਨੂੰ ਮਨੀ ਉਹ ਲੱਗੇ ਡਰ ਜਿਹਾ ਇੱਕ ਮੈਨੂੰ ਅਜੀਬ ਜਿਹੀ ਫੀਲਿੰਗ ਹੋਵੇ ਮੈਨੂੰ ਬੱਸ ਵਿੱਚ, ਤੂੰ ਸਹੀ ਪੁੱਛੇਂ। ਮੈਂ ਕਿਹਾ ਜੇ ਤੇਰੇ ਡੈਡੀ ਦਾ ਫੋਨ ਆ ਗਿਆ, ਉਹਨਾਂ ਨੇ ਮੈਨੂੰ ਬੋਲਣਾ ਉਹਨਾਂ ਨੇ।
ਉਹ ਪੀੜ੍ਹੀ ਚੱਕੋ ਤੁਸੀਂ।
ਰੁਕ ਜਾ ਭਾਈ। ਓਕੇ ਜੀ, ਬਾਏ ਬਾਏ ਜੀ। ਧਾਰ ਕੱਢ ਲਈ ਮੈਂ, ਮੇਰਾ ਬਣਿਆ ਦੇਖੋ ਕੀ ਅੱਜ। ਮੰਗੋ ਪਹਿਲਾਂ ਤਪ ਹੀ ਗਈ, ਉਹਨੂੰ ਇਹ ਸੀ ਵੀ ਪਤਾ ਨਹੀਂ ਇਹ ਕਿੱਥੋਂ ਆਈ ਆ। ਧਾਰ ਮੈਂ ਕੱਢ ਲਈ ਆ ਜੀ, ਤੇ ਇਹਦੇ ਨਾਲ ਹੀ ਕਰਦੇ ਆਂ ਜੀ ਅਸੀਂ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।